ਕਨੇਡਾ ਦੇ ਸੂਬੇ ਅਲਬਰਟਾ ਦੇ ਵਿੱਚ ਇੱਕ ਡੇਂਜਰਸ ਪਰਸਨ ਅਲਰਟ ਦੀ ਇਹ ਤਸਵੀਰ ਜਿਹੜੀ ਹੈ, ਇਹ ਨਸ਼ਰ ਕੀਤੀ ਗਈ ਹੈ ਤੇ ਇਸ ਦੇ ਨਾਲ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਇੱਕ ਮੈਸੇਜ ਜਾਰੀ ਕੀਤਾ ਗਿਆ। ਇਹ ਤਸਵੀਰ ਅਸੀਂ ਜਿਹੜੀ ਤੁਹਾਨੂੰ ਵਿਖਾ ਰਹੇ ਹਾਂ, ਇਹ 38 ਸਾਲਾ ਬੈਨੇਡਿਕਟ ਕਮਿੰਸਕੀ ਦੀ ਹੈ। ਇਹ ਇੱਕ ਵਿਅਕਤੀ ਦੀ ਪੁਲਿਸ ਡਿਪਾਰਟਮੈਂਟ ਨੂੰ ਭਾਲ ਹੈ। ਇਸ ਵਿਅਕਤੀ ਬਾਰੇ ਦੱਸਿਆ ਇਹ ਗਿਆ ਜੀ, ਕਹਿੰਦੇ ਇਹ ਤਕਰੀਬਨ 6 ਫੁੱਟ ਦੇ ਨੇੜੇ ਇਸ ਦੀ ਲੰਬਾਈ ਹੈ, ਬਰਾਊਨ ਤੇ ਗ੍ਰੇ ਕਲਰ ਦੇ ਇਸ ਦੇ ਵਾਲ ਨੇ। ਇਹ ਗ੍ਰੇ ਰੈੱਡ ਵਾਈਟ ਸ਼ਰਟ ਪਾਈ ਹੋਈ ਹੈ ਇਸਨੇ ਤੇ ਇਸ ਨੂੰ ਇਹ ਆਪਣੀ ਪੈਥਫਾਈਂਡਰ ਦੇ ਉੱਪਰ ਸੰਨ 2022 ਦੀ ਬਲੈਕ ਕਲਰ ਦੀ ਨਿਸਾਨ ਪੈਥਫਾਈਂਡਰ ਇਹਦੇ ਕੋਲੇ ਹੈ, ਜਿਸ ਦਾ ਕਿ ਪਲੇਟ ਨੰਬਰ ਹੈ CLN 5276। ਔਰ ਇਸ ਵਿਅਕਤੀ ਦੀ ਭਾਲ ਜਿਹੜੀ ਹੈ, ਉਹ ਕੈਲਗਰੀ ਪੁਲਿਸ ਡਿਪਾਰਟਮੈਂਟ ਨੂੰ ਹੈ। ਉਹ ਕਹਿੰਦੇ ਕਿ ਇਹ ਵਿਅਕਤੀ ਦੇ ਕੋਲੇ ਹਥਿਆਰ ਹੈ ਤੇ ਇਹ ਖਤਰਨਾਕ ਵਿਅਕਤੀ ਹੈ। ਜੇ ਤੁਸੀਂ ਇਹਨੂੰ ਵੇਖੋ ਤਾਂ ਤੁਸੀਂ ਇਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਾ ਕਰੋ, ਬਲਕਿ 911 ਕਾਲ ਕਰੋ ਤੇ ਸਾਨੂੰ ਇਸ ਦੀ ਸੂਹ ਜਿਹੜੀ ਹੈ ਉਹ ਦਿਓ। ਔਰ ਨਾਲ ਦੀ ਨਾਲ ਇਹ ਵੀ ਦੱਸਿਆ ਗਿਆ ਜੀ, ਉਹ ਕਹਿੰਦੇ ਕਿ ਕੈਲਗਰੀ ਇਲਾਕੇ ਦੇ ਵਿੱਚ ਜੇ ਤੁਸੀਂ ਕਿਸੇ ਵਿਅਕਤੀ ਨੂੰ ਜਾਣਦੇ ਨਹੀਂ ਹੈਗੇ ਤਾਂ ਸਟ੍ਰੇਂਜਰਸ ਦੇ ਲਈ ਤੁਸੀਂ ਆਪਣਾ ਦਰਵਾਜ਼ਾ ਨਾ ਖੋਲ੍ਹੋ। ਜੇ ਇਸ ਵਿਅਕਤੀ ਨੂੰ ਤੁਸੀਂ ਕਿਤੇ ਵੀ ਵੇਖਿਆ ਹੋਵੇ, ਉਮੀਦ ਕੀਤੀ ਜਾ ਰਹੀ ਹੈ ਕਿ ਨਾਰਥ ਵੈਸਟ ਕੈਲਗਰੀ ਅਤੇ ਬੇਅਰਸਪੈਨ ਦੇ ਏਰੀਆ ਦੇ ਵਿੱਚ ਇਹ ਹੋਏਗਾ, ਤਾਂ ਤੁਸੀਂ 403 266 1234 ਦੇ ਉੱਪਰ ਕਾਲ ਕਰਕੇ ਪੁਲਿਸ ਡਿਪਾਰਟਮੈਂਟ ਨੂੰ ਸੂਹ ਜ਼ਰੂਰ ਦਿਓ। ਹੁਣ ਇਸ ਵਿਅਕਤੀ ਦੀ ਭਾਲ ਕਿਉਂ ਕੀਤੀ ਜਾ ਰਹੀ ਹੈ? ਕੱਲ੍ਹ ਸੰਡੇ ਨੂੰ, ਐਤਵਾਰ ਨੂੰ ਰਾਤ 9:30 ਵਜੇ ਦੇ ਕਰੀਬ ਜਦੋਂ ਕੈਲਗਰੀ ਪੁਲਿਸ ਡਿਪਾਰਟਮੈਂਟ ਨੂੰ ਕਾਲ ਆਈ ਤੇ 100 ਬਲਾਕ ਤੇ ਕਿਨਕੋਰਾ ਗਰੋਵ ਦੇ ਉੱਪਰ ਪੁਲਿਸ ਡਿਪਾਰਟਮੈਂਟ ਪਹੁੰਚੀ, ਤਾਂ ਉਹਨਾਂ ਨੇ ਵੇਖਿਆ ਕਿ ਇੱਕ 70 ਸਾਲਾ ਵਿਅਕਤੀ ਉੱਥੇ ਉਸ ਦੀ ਮੌਤ ਹੋ ਚੁੱਕੀ ਸੀ। ਉਸ ਦੀ ਬਾਡੀ ਜਿਹੜੀ ਹੈ ਪੁਲਿਸ ਡਿਪਾਰਟਮੈਂਟ ਨੂੰ ਮਿਲੀ, ਲੇਕਿਨ ਉਸ ਤੋਂ ਇਹ ਘਟਨਾ ਵਾਪਰੀ ਸੀ ਜੀ 9:30 ਵਜੇ ਤੇ ਤਕਰੀਬਨ 11:15 ਵਜੇ ਪੁਲਿਸ ਡਿਪਾਰਟਮੈਂਟ ਨੂੰ ਇੱਕ ਹੋਰ ਕਾਲ ਆਈ, ਜਦੋਂ ਪੁਲਿਸ ਡਿਪਾਰਟਮੈਂਟ ਨੇ 300 ਬਲਾਕ ਤੇ ਟਸਕਨੀ ਰਿਜ ਹਾਈਟਸ ਦੇ ਉੱਪਰ ਪਹੁੰਚ ਕੇ ਵੇਖਿਆ ਤਾਂ ਉੱਥੇ ਇੱਕ 30 ਕੁ ਸਾਲਾਂ ਦੀ ਔਰਤ ਜਿਹੜੀ ਸੀ, ਉਸ ਦੀ ਲਾਸ਼ ਮਿਲੀ। ਪੁਲਿਸ ਡਿਪਾਰਟਮੈਂਟ ਦਾ ਕਹਿਣਾ ਹੈ ਕਿ ਇਹ ਦੋਨੋਂ ਘਟਨਾਵਾਂ ਆਪਸ ਦੇ ਵਿੱਚ ਇੱਕ ਦੂਸਰੇ ਨਾਲ ਸੰਬੰਧ ਰੱਖਦੀਆਂ ਨੇ। ਇਹ ਇੱਕ ਫਾਦਰ ਤੇ ਇੱਕ ਡਾਟਰ ਦਾ ਕਤਲ ਹੋਇਆ ਹੈ ਔਰ ਪੁਲਿਸ ਨੂੰ ਇਸ ਇਵਜ ਦੇ ਵਿੱਚ 38 ਸਾਲਾ ਬੈਨੇਡਿਕਟ ਕਮਿੰਸਕੀ ਦੀ ਤਲਾਸ਼ ਹੈ। ਉਹ ਕਹਿੰਦੇ ਕਿ ਇਹਦੇ ਨਾਲ ਕਿਸੇ ਨੂੰ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਇੱਕ ਟਾਰਗੇਟਿਡ ਡੋਮੈਸਟਿਕ ਵਾਇਲੈਂਸ ਦਾ ਕੇਸ ਸੀਗਾ, ਸੋ ਲੋਕਾਂ ਨੂੰ ਇਸ ਦੇ ਨਾਲ ਕੋਈ ਖਤਰਾ ਨਹੀਂ ਹੈ। ਜਿਹੜੀ ਦੋਨੋਂ ਬਾਡੀਜ਼ ਨੇ, ਉਹਨਾਂ ਦੀ ਆਟੋਪਸੀਜ਼ ਜਨਵਰੀ 3 ਨੂੰ ਸਕੇਜੂਲ ਕੀਤੀਆਂ ਗਈਆਂ ਨੇ, ਲੇਕਿਨ in the meantime police department Mister ਕਮਿੰਸਕੀ ਦੀ ਤਲਾਸ਼ ਦੇ ਵਿੱਚ ਹੈ ਤੇ ਦੱਸਿਆ ਇਹ ਜਾਂਦਾ ਹੈ ਕਿ ਉਸ ਦੇ ਕੋਲੇ ਹਥਿਆਰ ਹੈ। ਸੋ ਜੇ ਕਿਸੇ ਨੂੰ ਵੀ ਇਸ ਵਿਅਕਤੀ ਨੂੰ ਤੁਸੀਂ ਦੇਖੋ ਤਾਂ ਪਲੀਜ਼ ਉਸ ਨੂੰ ਅਪਰੋਚ ਨਾ ਕਰਿਓ, ਲੇਕਿਨ ਪੁਲਿਸ ਡਿਪਾਰਟਮੈਂਟ ਨੂੰ ਕਾਲ ਜ਼ਰੂਰ ਕਰਿਓ, ਕਿਉਂਕਿ ਇੱਕ ਛੋਟੀ ਤੋਂ ਛੋਟੀ ਸੂਹ ਵੀ ਜਿਹੜੀ ਹੈ ਕਿਸੇ ਵੀ ਕੇਸ ਦੇ ਵਿੱਚ ਪੁਲਿਸ ਡਿਪਾਰਟਮੈਂਟ ਦੀ ਮਦਦ ਕਰ ਸਕਦੀ ਹੈ।